ਦੇਖੋ ਜੀ, ਇਹਨੂੰ ਕਹਿੰਦੇ ਨੇ ਮਿਹਨਤ। ਮੰਜੇ ਮੁੰਜੇ ਸਭ ਕੁਛ ਆਪ ਹੀ ਘਰੇ ਸਮਾਰ ਲੈਣਾ, ਕਰ ਲੈਣਾ, ਕਿਸੇ ਦੇ ਸਹਾਰੇ ਨਹੀਂ ਬੈਠਣਾ। ਆਪਾਂ ਨੇ ਘਰ 'ਚ ਹੀ ਡਰਿਲ ਰੱਖੀ ਹੋਈ ਹੈ, ਸਾਰਾ ਕੁਝ ਜੋ ਵੀ ਕਰਨਾ ਹੋਵੇ। ਆਪਾਂ ਨੇ ਪਹਿਲਾਂ ਮੰਜਾ ਭਰਿਆ ਸੀ, ਇਸ ਕਰਕੇ ਆਹ ਦੁਬਾਰੇ ਇਹ ਲਾਏ ਨੇ ਸਾਈਡਾਂ 'ਤੇ। ਇਸ ਕਰਕੇ ਲਾਏ ਨੇ ਇਹ ਕਿਉਂਕਿ ਮੰਜੇ ਦਾ ਬਾਣ ਨਾ ਘਸੇ। ਹੁਣ ਆਪਾਂ ਇਹਨੂੰ ਭਰਾਂਗੇ, ਫੇਰ ਤੁਹਾਨੂੰ ਦਿਖਾਵਾਂਗੇ। ਇਹਦੇ ਨਾਲ ਬਾਣ ਨਹੀਂ ਘਸਦਾ ਹੈਗਾ। ਪਹਿਲਾਂ ਵਧੀਆ ਘੁੰਮ ਰਿਹਾ। ਇਹ ਵੀ ਕਰ ਦੂੰ ਮੈਂ, ਕਰ ਦੂੰ ਨਾ ਕਰਾ ਦੋ। ਇਹ ਵੀ ਹੋਇਆ, ਦੱਸੋ ਬੋਲ ਹੀ ਨਹੀਂ
ਉਹ ਸਾਦਾ ਦਾ ਤਾਂ ਮੈਂ
ਫਿਰ ਸਟਾਰਟ ਕਿਉਂ ਕਰੀ? ਅੱਛਾ।
ਕੀ ਕਰੋਗੇ ਭੈਣੇ?
ਅਸੀਂ ਭੈਣੇ ਮੰਜਾ ਭਰਾਂਗੇ।
ਅੱਛਾ, ਸੂਤ ਦਾ ਲੱਗਦਾ ਹੈ ਨਾ?
ਹੋਰ ਇਹ ਸੂਤ ਲਿਆਂਦਾ, ਇਹ ਆਪਾਂ ਨੂੰ ਮਿਲ ਗਿਆ ਸਾਢੇ ਤਿੰਨ ਕਿੱਲੋ, ਸਾਢੇ ਤਿੰਨ ਸੌ ਦਾ।
ਅੱਛਾ। ਅੱਛਾ।
ਵਧੀਆ ਸੂਤ ਆ। ਆਪਾਂ ਭਾਵੇਂ ਕੁੰਡੀਆਂ ਵਾਲਾ ਭਰ ਲਾਂਗੇ, ਭਾਵੇਂ ਦੂਜਾ ਭਰ ਲਾਂਗੇ। ਦੇਖ,
ਆਂਦਾ ਤੁਹਾਨੂੰ ਹੈ ਮੰਜਾ ਭਰਨਾ?
ਬਸ ਕਹੇ ਜੇ ਮਰਜ਼ੀ ਮੰਜੇ ਭਰਾ ਲਓ ਸਾਡੇ ਕੋਲੋਂ ਤਾਂ। ਜੇ ਦਰੀਆਂ ਬੁਣ ਲੈਂਦੇ ਆ ਭੈਣੇ, ਨਮੂਨੇ ਆ। ਦੇਖ ਆ, ਫਿਰ ਬਟ ਹੁੰਦਾ ਆਪਾਂ ਨੂੰ ਭਰਨਾ ਔਖਾ ਹੋ ਜਾਊਗਾ।
ਬਥੇਰੇ ਮੰਜੇ ਬੁਣੇ ਅਸੀਂ ਨੇ।
ਇਹਨੂੰ ਐਂ ਲਾਉਣਾ ਚਾਹੀਦਾ, ਐਂ ਕਰ ਲਓ, ਫਿਰ ਇਹਨੂੰ ਪੈਰ ਦੇ ਗੁੱਠੇ 'ਚ ਐਂ ਪਾ ਲਓ, ਠੀਕ ਹੈ?
ਅੱਛਾ, ਇਹ ਤਾਂ ਗੋਲੀ ਕਰਨੇ ਬਹੁਤ ਔਖੇ ਨੇ।
ਫਿਰ ਹੋਰ ਕਹਿੰਦੇ ਨੇ ਹੁੰਦੇ, ਕਹਿੰਦੇ ਖਾਣਾ ਹੀ ਸੌਖਾ, ਉਹੀ ਗੱਲ ਹੈ ਭੈਣੇ। ਹਰੇਕ ਕੰਮ ਤਾਂ ਕਰਕੇ ਪਤਾ ਲੱਗਦਾ ਵੀ ਕਿਵੇਂ ਬਣਦਾ। ਦੇਖੋ ਲੈ, ਸਾਰਾ ਉਲਝਿਆ ਪਿਆ ਹੈਗਾ।
ਹੂੰ।
ਪਹਿਲਾਂ ਤਾਂ ਆਪਾਂ ਇਹਦੇ ਪਿੰਨੇ ਕਰਾਂਗੇ।
ਹੂੰ।
ਆਪਾਂ ਨੂੰ ਚਾਰ ਸੌ ਚ ਮੰਜਾ ਤਿਆਰ ਹੋਊਗਾ ਮਸਾਂ। ਵਧੀਆ ਹੋ ਜੂ। ਚੱਲ ਮੰਜਾ ਵਲ ਤਾਂ ਲਾਉਣਾ ਚਾਹੀਦਾ ਇਹਦਾ। ਫਿਰ ਇਹ ਆ ਦੇ ਐ ਪਿੰਨਾ ਬਣ ਜਾਂਦਾ
ਹੂੰ, ਨਾਲੇ ਰੋਗ ਵੀ ਨਹੀਂ ਲੱਗਦਾ ਕਹਿੰਦੇ ਜੇ ਸੂਤ ਦੇ ਮੰਜੇ ਤੇ ਪਓ।
ਨਾ। ਸੂਤ ਦਾ ਮੰਜਾ ਠੰਡਾ ਹੁੰਦਾ ਵਧੀਆ। ਸੂਤ ਦੇ ਮੰਜੇ ਅੱਗੇ ਬੁੜੀਆਂ ਇਹੀ ਬਣਾਉਂਦੀਆਂ ਸੀ।
ਹੂੰ।
ਆ ਦੇਖੋ ਜੀ, ਅਸੀਂ ਬੁਣਨ ਲੱਗੇ ਹਾਂ ਜੀ ਅੱਜ ਮੰਜਾ। ਆ ਗੁਰਪ੍ਰੀਤ ਮੇਰੇ ਨਾਲ ਲੱਗਣਗੇ ਤੇ ਨਾਲੇ ਮੈਂ ਹੋਊਂਗੀ। ਤੇ ਆ ਪਹਿਲੀ ਰੱਸੀ ਅਸੀਂ ਪਾਈ ਆ ਹੁਣ।
ਇੰਨਾ ਵੱਧ ਰੱਖਣਾ ਚਾਹੀਦਾ
ਇਹਨੂੰ ਅਸੀਂ ਕਹਿੰਦੇ ਆ ਜੀ ਵਰਡ। ਇਹ ਵਰਡ ਗੁੰਦਣ ਲੱਗੀ ਆ ਹੁਣ, ਵਰਡ ਗੁੰਦਣ ਦੀ ਤਿਆਰੀ ਆ।
ਆ ਦੇਖੋ, ਇੰਨਾ ਵੱਧ ਰੱਖਣਾ ਚਾਹੀਦਾ ਇਹਨੂੰ। ਬਸ ਹੁਣ ਆਪਾਂ ਇਹ ਤਾਂ ਪੈਣਗੀਆਂ ਬਸ ਵਰੜਦੀਆਂ ਨੇ।
ਆ ਰੱਸੀਆਂ, ਹਾਂ,
ਹੁਣ ਇਹ ਤੇ ਚੈਨ ਬਣ ਜੂਗੀ ਐ। ਇਹ ਰੱਸੀ ਦੂਰੀ ਲੈ ਲਈ ਆਪਾਂ ਨੇ, ਬਸ ਇਹ ਐ ਪਾਈਆਂ ਨੇ।
ਇਹ ਰੱਸੀਆਂ ਪਾਈਆਂ ਨੇ ਜੀ ਆਪਾਂ ਨੇ, ਦਸ ਰੱਸੀਆਂ ਪਾਈਆਂ ਨੇ ਤੇ ਪੰਜ ਇੱਧਰ ਨੇ, ਪੰਜ ਇੱਧਰ ਨੇ, ਤੇ ਇਸ ਤਰ੍ਹਾਂ ਬਰਡ ਗੁੰਦਿਆ ਜਾਂਦਾ। ਦੇਖੋ ਗੁੰਦਦੇ ਪਏ ਐ ਇਹ, ਹੁਣ ਇੱਧਰ ਦੀ ਲੰਘਾਉਣਗੇ। ਆ ਦੇਖੋ, ਉੱਪਰ ਦੀ ਲਿਆ ਕੇ ਬਲਾਂਗੇ ਬਾਹਰ
ਜਦੋਂ ਆਪਾਂ ਉੱਤੇ ਕਰਾਂਗੇ ਐ ਚੌੜਾ ਰੱਖ ਲਾਂਗੇ, ਉਰੋਂ ਭੀੜਾ
ਪਾ ਗਈ ਤਾਂ। ਆਹ ਦੇਖੋ ਜੀ, ਇੱਦਾਂ ਪਾਣਾ ਹੈ ਤੇ ਹੁਣ ਉਧਰੋਂ ਪਾ, ਇਸ ਤਰ੍ਹਾਂ ਪਾਣਾ ਹੈ ਜੀ ਬਰਡ।
ਕੋਈ ਔਖਾ ਨਹੀਂ ਹੁੰਦਾ, ਜਮੀ ਸੌਖਾ ਕੰਮ। ਡੰਡਾ ਉਰੇ ਵਿਚਾਲੇ ਅੱਧ ਕਰਕੇ ਉਰੋਂ ਦੀ ਐ ਪਾ ਦਿੰਦੇ ਨੇ, ਫਿਰ ਇਹਨੂੰ ਐ ਕੱਸ ਦਿੰਦੇ ਨੇ, ਐ ਐ ਕੱਸ ਕੇ ਫਿਰ ਇਸ ਤਰ੍ਹਾਂ ਐ ਉਰੇ ਪਾ ਦਿੰਦੇ ਨੇ, ਉਰੇ ਦੀ ਦੌਣ ਪੈ ਜੂਗੀ। ਬਸ ਇਹ ਆ
ਆਹ ਬਰਡ ਪੈ ਗਿਆ ਨਾ, ਆਹ ਵੀ ਪਾਤਾ ਬਰਡ ਦਾ, ਉਧਰੋਂ ਵੀ ਗੁੰਦਤਾ ਨਾ, ਤੇ ਆਹ ਕੱਪੜਾ ਵੀ ਲੱਗ ਗਿਆ ਨਾ ਹੁਣ ਉੱਤੋਂ ਦੀ।
ਹੁਣ ਆਪਾਂ ਉਰੇ ਇੱਕ ਅੱਧੀ ਰੱਸੀ ਲਾਉਣੇ
ਹਜੇ ਇੱਧਰਲੇ ਪਾਸੇ ਕੱਪੜਾ ਲਾਉਣ ਵਾਲਾ ਹੈਗਾ। ਹੁਣ ਇਹ ਰੱਸੀਆਂ ਪਾਈਆਂ ਜਾਣਗੀਆਂ ਇੱਥੇ ਦੀਆਂ, ਸਿੱਧੀ ਸਿੱਧੀ ਜਿਹੀ ਰੱਸੀਆਂ ਬੰਨੀਆਂ ਜਾਣਗੀਆਂ ਇੱਦਾਂ।
ਫੇਰ ਨਾ ਜੀ ਪਾਉਣ ਲੱਗੇ ਆ, ਕਿਉਂਕਿ ਆਪਾਂ ਭਾ ਭਰਾਂਗੇ ਮੰਜਾ ਗੋਲ ਘੇਰੇ ਦਾ। ਆ ਦੇਖੋ ਜੀ, ਇੱਥੇ ਰੱਸੀ ਬੰਨ ਲਈ, ਇੱਕ ਬਲ ਉੱਥੇ ਪਾ ਲਿਆ। ਹੁਣ ਆਪਾਂ ਆ ਦੇਖੋ ਇਸ ਤਰ੍ਹਾਂ ਲਿਜਾ ਕੇ ਇਸ ਤਰ੍ਹਾਂ ਕਰਕੇ ਆ ਦੇਖੋ ਜੀ, ਐ ਐ ਪੁੱਠਾ ਕਿਹੜਾ ਇਧਰੋਂ ਇਹ ਇਸ ਤਰ੍ਹਾਂ ਆ ਗਿਆ। ਆ ਦੇਖੋ ਜੀ, ਇਹ ਜੀ ਦੀ ਰੱਸੀ ਇਹਨੂੰ ਕਹਿੰਦੇ ਨੇ ਜੀ ਪਾਉਣਾ। ਇਹ ਬਾਅਦ ਚ ਵੀ ਉੱਤੇ ਆਊਗਾ, ਬਸ ਫਿਰ ਉਰੋਂ ਦੀ ਐ ਲੰਘਾ ਦੇਣਾ ਜੀ ਉੱਥੋਂ ਦੀ। ਆ ਪਾ ਦੇ ਵਿੱਚ, ਆ ਦੇਖੋ ਆ ਲੰਘ ਗਿਆ। ਹਾਂਜੀ, ਬਸ ਹੁਣ ਚਾਰ ਰੱਸੀਆਂ ਹੋ ਗਈਆਂ, ਆਪਾਂ ਬਾਰਾਂ ਰੱਸੀਆਂ ਪਾ ਲਾਂਗੇ। ਆ ਦੇਖੋ ਇਹ ਜੀ ਬਣ ਗਿਆ ਆਪਣਾ, ਫੇਰ ਬਸ ਉਹ ਘੇਰੇ ਦਾ ਮੰਜਾ ਬਣ ਜੂਗਾ ਜੀ। ਆਪਾਂ ਸਟਾਰਟ ਕਰਦੇ ਹਾਂ, ਚਲੋ।
ਲਓ ਜੀ, ਮੰਜਿਆ ਬੁਣਿਆ ਗਿਆ।
ਭੈਣੇ ਹਜੇ ਤਾਂ ਛੇੜਾ ਹੀ ਛੇੜਾ, ਹੋਰ ਕੀ ਕਰਾਂ?
ਹਾਂ, ਇਹ ਵੀ ਐਂ ਕਹਿੰਦੇ ਆ।
ਇਹ ਤਾਂ ਪੁੱਠੇ ਸਿੱਧੇ ਲੈ ਗਈ ਦਾ, ਜਿਵੇਂ ਆਹ ਲੈ ਗਈ ਦਾ ਇੱਧਰ ਨੂੰ ਜਾਂਦਾ। ਜੇ ਕਿਤੇ ਇੱਕ ਵੀ ਧਾਗਾ ਗਲਤ ਪੈ ਗਿਆ ਤਾਂ ਸਾਰਾ ਗਲਤ ਜਾਊਗਾ, ਜੇ ਸਹੀ ਪੈ ਗਿਆ ਤਾਂ ਸਹੀ ਜਾਊਗਾ। ਮੈਂ ਚੱਲ ਕੁੰਡੀਆਂ ਨਾਲ ਕੀ ਮੱਥਾ ਮਾਰਨਾ, ਇਦਾਂ ਹੀ ਕਰ ਦਿੰਦੇ ਆ।
ਵਧੀਆ ਭੈਣੇ, ਸੂਤ ਦਾ ਮੰਜਾ ਬੁਣਿਆ ਤੂੰ, ਵਧੀਆ ਹੈਗਾ।
ਇਹ ਲੈ ਰਹੀ ਦਾ ਲੈ ਭੈਣੇ, ਛੇਤੀ ਛੇਤੀ ਭਰੀਏ ਚੱਲ।
ਹੂੰ, ਆ ਦੇਖ, ਇੱਧਰੋਂ ਵੀ ਇਦਾਂ ਹੀ ਬਣਿਆ ਹੋਇਆ।
ਫੇਰ ਵੀ ਝੋਲ ਚੱਲਦਾ ਮੰਜੇ ਦਾ। ਮੈਂ ਤੇਰੇ ਖਾਊਂ ਇਹ ਸਰੀਰ ਮੁੱਕਣਾ ਨਾ ਤੇਰੇ।
ਨਹੀਂ ਐਸਾ
ਚੱਲ ਕਰੀ ਨਾਲ ਲਾ। ਫੇਰ ਵੀ ਖੂਨ ਦਾ ਰਿਸ਼ਤਾ ਭੈਣੇ, ਤੂੰ ਕਾਕੀ ਐ। ਪਿਆਰ ਜਮੀ ਨਾ ਕਰਕੇ। ਲਾ ਦੇ, ਲਾ ਦੇ ਨਾਲ ਨਾਲ ਧਾਗਾ ਜਿਹਾ ਲਾ ਦੇ ਨਾਲ, ਡਾਂਸ ਕਰਨ ਲੱਗ ਗਈ।
ਅਰੇ ਰਵੀ, ਉਹ ਦੇ ਲਾ।